ਨਹੀਂ, ਸਾਡੇ ਅੰਦਰ ਨਾ ਕੈਮਰੇ ਲੱਗੇ ਹੋਏ ਆ, ਉਹ ਚੱਲਦੇ। ਉਹ ਉਹ ਦੇਖ ਲਓ ਚੈੱਕ ਕਰਕੇ ਵੀ ਜੇ
ਕੋਈ ਨਹੀਂ ਅੰਕਲ ਜੀ, ਆਹ ਤੁਹਾਡੇ ਸਾਹਮਣੇ ਮਸ਼ੀਨ ਹੈ।
ਜ਼ੀਰੋ ਹੈ, ਹਰ ਚੱਲ ਕੇ ਨਾ ਦਿਖੇ, ਕੋਈ ਜਲਦੀ ਨਹੀਂ ਕਰਨੀ।
ਦੱਬ ਕੇ ਰੱਖੀ ਪੂਰਾ ਜਦ ਤੱਕ ਸੌ ਤੇ, ਕੋਈ ਗੱਲ ਨਹੀਂ, ਉਹਨੂੰ ਲੌਕ ਲਾ ਦੇ। ਕੋਈ ਕੋਈ ਨਹੀਂ।
ਕੋਈ ਲੱਗ ਜੂ, ਆਪੇ ਲੱਗ ਜੂ। ਕੁਛ ਨਹੀਂ ਕਰਨਾ ਜੀ, ਚਲੀ ਜਾਂਦੇ ਜੀ।
ਦੱਬ ਕੇ ਰੱਖ, ਸੌ ਦਾ ਸੈਟਿੰਗ ਆ ਤੇਰੀ, ਕੋਈ ਗੱਲ ਨਹੀਂ, ਦੱਬ ਕੇ ਰੱਖ ਉਹਨੂੰ। ਅੱਛਾ ਯਾਰ, ਛੱਡ ਦੇ।
ਬਸ ਆ ਲਾਓ, ਕੁਛ ਨਹੀਂ ਕਰਦੇ।
ਪੰਜ ਤੇ ਚਲੇ ਗਈ ਸੀ ਮੈਡਮ, ਜਦ ਪਾਣੀ ਆਇਆ ਦੁਬਾਰਾ ਚੈੱਕ ਕਰਾ ਲਿਓ ਦੋ ਵਾਰ, ਕੋਈ ਨਹੀਂ, ਉੱਧਰ ਵੀ ਦਿਖਾਉਂਦੇ ਤੁਹਾਨੂੰ। ਪਰ ਜੀ ਹੁਣੇ ਦੁਬਾਰਾ।
ਪੈਟਰੋਲ ਫਸ ਗਿਆ, ਡੀਜ਼ਲ ਤਰ ਹੁੰਦਾ ਹੈ, ਖੁਸ਼ ਹੋਣ ਕਰਕੇ ਨਹੀਂ।
ਦੱਬ ਕੇ ਰੱਖੀ ਤੂੰ। ਛੱਡਦਾ ਕਿਉਂ ਯਾਰ ਤੂੰ? ਆ ਦੇਖ, ਛੱਡ ਦੇ ਹੁਣ, ਛੱਡ ਦੇ।
ਕੁਛ ਨਹੀਂ ਕਰਨਾ, ਚੱਕ ਲਾ।
ਹਾਂ, ਪਿੱਛੇ ਹੋ ਜਾ।
ਉਹ ਟੈਕਨੀਕਲ ਜਿਹੜੀ ਗੱਲ ਆ, ਦੇਖੋ ਤੁਸੀਂ, ਸਾਫ ਹੋ ਗਿਆ, ਤੇਲ ਬੰਦ ਹੋ ਗਿਆ।
ਹਾਂਜੀ, ਕੋਈ ਗੱਲ ਨਹੀਂ।
ਆ ਤੇਲ ਆ ਰਿਹਾ।
ਕੋਈ ਨਹੀਂ ਜੀ, ਚੱਲਣ ਤੋਂ ਸੌ ਤਾਂ ਹੋਇਆ ਨਾ, ਉਹ ਦੱਬਿਆ ਹੋਇਆ, ਕੋਈ ਗੱਲ ਨਹੀਂ, ਮਸ਼ੀਨ ਤੇ ਸਿੱਧੀ ਰੱਖ, ਸਿੱਧਾ ਰੱਖ ਉਹਨੂੰ ਤੂੰ, ਸਿੱਧਾ ਕਰ, ਸਿੱਧਾ ਕਰ ਉਹਨੂੰ ਯਾਰ।
ਨਾ ਦੱਬਿਆ ਨਹੀਂ ਹੈ, ਕੁਛ ਨਹੀਂ ਹੈ।
ਕੋਈ ਨਹੀਂ, ਜਿਹੜਾ ਪੈਪ ਚ ਆ ਉਹ ਤਾਂ ਹੋਣਾ ਹੀ ਹੈ ਜੀ ਸੌ ਤੱਕ ਦਾ ਪੂਰਾ।
ਨਹੀਂ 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 ਦਬਾਉਣਾ ਨਹੀਂ ਹੈ।
ਆ ਦਬਾਣਾ ਨਹੀਂ ਤੂੰ। ਉਹ ਚੱਲੂਗਾ।
ਇੱਕ ਮਿੰਟ ਖੜ ਜਾ।
ਖੜ ਜਾ, ਕੋਈ ਨਹੀਂ ਜੀ।
ਕੁਛ ਨਹੀਂ ਕਰਨਾ।
ਕਿਉਂ ਚੱਲ ਰਿਹਾ ਜੀ? ਇੱਕ ਨੇ ਸਾਡੇ ਆਹ ਲਓ, ਲਾ ਵੀ ਲੈ ਹੁਣ ਉੱਪਰ ਵੀ ਲੈ ਜਾ, ਦੇਖ, ਉਹ ਦੇਖ ਨਾਲ ਹੁਣ ਕੀ ਹੋਇਆ ਜੀ, ਦੇਖੋ ਕਿੰਨੇ ਬੰਦੇ ਹੋ।
ਐਦਾਂ ਹੀ ਮੈਡਮ ਉੱਧਰ ਵੀ
ਮੈਂ ਹਾਂ।
ਨਿਕਲ ਗਿਆ ਉਹ ਵਾਲਾ ਚੱਲਿਆ, ਜਿਹੜਾ ਬਾਅਦ ਚ ਨਿਕਲ ਗਿਆ।
ਮੈਂ ਮੈਂ ਤੇ ਸਾਡੇ ਬੰਦ ਕਰ ਦਿੰਦਾ, ਹੱਥ ਚੱਕ ਲਾ, ਉੱਥੇ ਹੱਥ ਰੱਖੋ।
ਆ ਇੱਥੇ ਸਾਫ
ਪੰਜ ਚ ਚਲੇਗਾ, ਉਸ ਤੋਂ ਬਾਅਦ ਤੇਲ ਆਉਂਦਾ ਰਹੇਗਾ, ਤੁਸੀਂ ਦੇਖਣਾ ਤੇਲ ਕਿੱਥੇ ਗਿਆ।
ਹੋ ਗਿਆ ਉੱਪਰ ਤੇਲ ਆ
ਤੇਲ ਆ ਰਿਹਾ, ਤੇਲ।
ਤੇਲ ਆ ਰਿਹਾ।